ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਹਲੇ ਅੱਧਕ ਲਗਾਖਰ ਤੇ ਹੀ ਆ। ਕਾਫੀ ਜ਼ਿਆਦਾ ਸ਼ਬਦ ਨੇ ਇਹਦੇ, ਇਸ ਕਰਕੇ ਅੱਜ ਫੇਰ ਆਪਾਂ ਇਹੀ ਕਰਾਂਗੇ, ਕਿਉਂਕਿ ਚੰਗੀ ਤਰ੍ਹਾਂ ਸਮਝ ਤਾਂ ਹੀ ਆਏਗਾ ਜੇ ਸਾਰਾ ਆਪਾਂ ਕਰ ਲਾਂਗੇ। ਛਤਾ, ਛੱਛਾ ਤੱਤੇ ਨੂੰ ਕੰਨਾ, ਛਤਾ। ਉਹਨਾਂ ਨੇ ਮਕਾਨ ਛਤਾ ਲਿਆ। ਛੱਤਾ, ਛੱਤਾ ਹੁੰਦਾ ਹੈ ਮੱਖੀਆਂ ਦਾ ਛੱਤਾ, ਸ਼ਹਿਦ ਬਣਾਉਂਦੀਆਂ ਨੇ ਜਿਹੜੀਆਂ, ਛੱਤਾ ਉਹਨੂੰ ਉਹਨੂੰ ਛੱਤਾ ਕਹਿੰਦੇ ਨੇ। ਛਲੀ, ਛਲੀ ਮਤਲਬ ਕਿਸੇ ਨਾਲ ਛੱਲੀ ਨਹੀਂ ਕਰਦਾ ਉਹ, ਛਲੀ ਛਲੀ ਨਹੀਂ ਹੈਗਾ ਉਹ। ਛੱਲੀ ਮੱਕੀ ਦੇ ਦਾਣਿਆਂ ਦੀ ਛੱਲੀ ਹੁੰਦੀ ਹੈ ਜਿਹੜੀ, ਦਾਣੇ ਲੱਗੇ ਹੁੰਦੇ ਨੇ। ਜਟਾਂ, ਜਟਾਂ ਹੁੰਦੀਆਂ ਨੇ ਜੇ ਕੋਈ ਸਿਰ ਨਾ ਵਾਹੇ ਲਗਾਤਾਰ ਤਾਂ ਵਾਲ ਇਕੱਠੇ ਹੋ ਜਾਂਦੇ ਨੇ, ਨਹਾਵੇ ਨਾ ਤੇ ਵਿੱਚ ਕੰਘਾ ਨਹੀਂ ਲੰਘਦਾ ਹੈਗਾ, ਉਹਨਾਂ ਨੂੰ ਜਟਾਂ ਕਹਿੰਦੇ ਨੇ। ਜੱਟਾਂ ਜਾਤ ਹੈ ਇੱਕ, ਜੱਟਾਂ ਦੇ ਘਰ ਇੱਧਰ ਨੇ। ਜਦ ਸਮਾਂ, ਜਦ ਤੂੰ ਮੈਨੂੰ ਮਿਲਿਆ ਸੀ। ਜੱਦ, ਜੱਦ ਗੋਤ ਨੂੰ ਕਹਿੰਦੇ ਨੇ ਆਪਣੇ, ਉਹਨਾਂ ਦੀ ਜੱਦ ਚ ਨਹੀਂ ਹੈ ਇਹ। ਜਮ, ਜਮ ਹੁੰਦਾ ਜਮਦੂਤ, ਜਮ ਹੈ ਤਾਂ ਜੰਮ, ਜੰਮਣਾ, ਸਖਤ ਹੋ ਜਾਣਾ। ਜਿਨ, ਜਿਨ ਜਿਨ ਮਤਲਬ ਜਿਨ ਜਿਨ੍ਹਾਂ ਨੇ ਇਹ ਕੀਤਾ ਉਹੀ ਆਪੇ ਭੁਗਤਣਗੇ, ਜਿਨ ਜਿਨ ਕਾਜ ਸਰੇ। ਜਿੰਨ ਭੂਤ ਨੂੰ ਕਹਿੰਦੇ ਨੇ ਜਿੰਨ, ਮਾੜੇ ਮਤਲਬ ਜਿਹਦੇ ਕੋਈ ਹੋਵੇ ਉਹਨੂੰ ਜਿੰਨ ਕਹਿੰਦੇ ਨੇ। ਝੁਲਾ, ਝੁਲਾ ਹੁੰਦਾ ਪੱਖਾ ਝੁਲਾ, ਝੱਲ ਮਤਲਬ ਕਿ ਉਹ ਕਰ, ਹਿਲਾ ਇਹਨੂੰ। ਝੱਲਾ, ਝੱਲਾ ਹੁੰਦਾ ਜੇ ਕੋਈ ਊਟ ਪਟਾਂਗ ਗੱਲਾਂ ਮਾਰਦਾ, ਆਪਾਂ ਉਹਨੂੰ ਕਹਿ ਦਿੰਦੇ ਹਾਂ ਝੱਲਾ ਇਹ ਤਾਂ। ਟਕ, ਉਹ ਇੱਕ ਟਕ ਮੇਰੇ ਵੱਲ ਦੇਖੀ ਗਿਆ, ਲਗਾਤਾਰ ਦੇਖਣਾ। ਟੱਕ, ਟੱਕ ਹੁੰਦਾ ਕਿਸੇ ਚੀਜ਼ ਨੂੰ ਕੱਟਣਾ ਕਹੀ ਦੇ ਨਾਲ, ਕਹੀ ਦੇ ਨਾਲ ਟੱਕ ਲਾਇਆ। ਟਾਲ, ਮੁਸੀਬਤ ਟਲ ਗਈ, ਹਟ ਗਈ ਮਤਲਬ। ਟੱਲ, ਟੱਲ ਹੁੰਦਾ ਜਿਹੜਾ ਮੰਦਰਾਂ ਦੇ ਵਿੱਚ ਖੜਕਾਉਂਦੇ ਨੇ ਟੱਲ। ਟਿਕਾ, ਟਿਕਾ ਟਿਕਾ ਹੁੰਦਾ ਕੋਈ ਟਿਕਾਣਾ, ਟਿਕਾ ਨਾ ਆਉਣਾ, ਸ਼ਾਂਤੀ ਨਾ ਮਿਲਣੀ। ਟਿੱਕਾ, ਟਿੱਕਾ ਹੁੰਦਾ ਜਿਹੜਾ ਮੱਥੇ ਤੇ ਲਾਇਆ ਜਾਂਦਾ, ਟਿੱਕਾ ਲਾਇਆ। ਠੁੱਕ, ਇਹ ਮੰਜੀ ਹੁਣ ਠੁੱਕ ਗਈ ਹੈ। ਠੁੱਕ, ਠੁੱਕ ਹੁੰਦੀ ਹੈ ਟੌਰ ਬਣਾਉਣੀ, ਮਤਲਬ ਜੇ ਚਾ ਵਿਆਹ ਤੇ ਪੈਸੇ ਬਹੁਤੇ ਨਾ ਲਾਏ ਤਾਂ ਠੁੱਕ ਨਹੀਂ ਰਹਿਣੀ। ਤਕੜੀ, ਤਕੜੀ ਹੁੰਦੀ ਹੈ ਤਾਕਤਵਰ, ਤੇ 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 ਅੱਧਕ ਲਾਤਾ ਆਪਾਂ ਤਾਂ ਉਹ ਬਣ ਗਿਆ ਤੱਕੜੀ, ਤੋਲਣ ਵਾਲੀ, ਜਿਹਦੇ ਚ ਪਾ ਕੇ ਆਪਾਂ ਚੀਜ਼ਾਂ ਚੋਲ ਤੋਲਦੇ ਹਾਂ। ਹਾਂਜੀ, ਵੀਡੀਓ ਥੋੜੀ ਬਹੁਤੀ ਕੁਛ ਹਿੱਲਦਾ ਰਹਿੰਦਾ, ਮੇਰੀ ਥੋੜੀ ਜਿਹੀ ਪ੍ਰੋਬਲਮ ਹੈ, ਤੇ ਥੋੜੇ ਦਿਨਾਂ ਦੇ ਵਿੱਚ ਸਹੀ ਕਰਾਂਗੇ ਕੰਮ ਸਾਰਾ।
ਇਹ ਥੋੜਾ ਜਿਹਾ ਸੈਟਅਪ ਖਰਾਬ ਹੋਇਆ ਹੋਇਆ। ਤੇ ਜਿਹੜੇ ਵੀ ਮੇਰੇ ਨਾਲ ਜੁੜਦੇ ਹੋ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ ਤੇ ਅੱਗੇ ਸ਼ੇਅਰ ਕਰਿਆ ਕਰੋ ਬੱਚੇ, ਜਿਹੜੇ ਕੋਈ ਆਪ ਚੀਜ਼ ਸਿੱਖਦੇ ਹੋ ਤੁਸੀਂ, ਕਿਉਂਕਿ ਜੇ ਸ਼ੁੱਧ ਪੰਜਾਬੀ ਆ ਗਈ ਲਿਖਣੀ, ਫੇਰ ਗਲਤੀਆਂ ਨਹੀਂ ਹੋਣਗੀਆਂ, ਤਾਂ ਬਹੁਤ ਸੋਹਣੇ ਸੋਹਣੇ ਨੰਬਰ ਆਉਂਦੇ ਨੇ। ਫਿਰ ਅਧਿਆਪਕ ਚੈੱਕ ਕਰਦਾ ਜਦ, ਤਾਂ ਉਹਦਾ ਮਨ ਖੁਸ਼ ਹੋ ਜਾਂਦਾ। ਗਲਤੀ ਜੇ ਆਪਾਂ ਗਲਤ ਲਿਖਿਆ ਹੋਵੇ ਤਾਂ ਉਹਦਾ ਅਰਥ ਵੀ ਹੋਰੇ ਕੁਛ ਨਿਕਲਦਾ ਤੇ ਫਿਰ ਨੰਬਰ ਵੀ ਪੂਰੇ ਨਹੀਂ ਮਿਲਦੇ ਹੈਗੇ। ਸਹੀ ਲਿਖਾਵਟ ਹੋ ਜੂਗੀ ਤਾਂ ਫਿਰ ਨੰਬਰ ਕੱਟਣ ਦਾ ਕੋਈ ਚਾਂਸ ਨਹੀਂ ਰਹਿੰਦਾ ਹੈਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।